ਇਹਨੇ 40 50 50 ਕਿਲੋਆਂ ਵਾਲਿਆਂ ਦੇ ਉਹਨਾਂ ਦੇ ਪਰਚੇ ਨੇ ਠੀਕ ਹੈ ਤੇ ਬਾਕੀ ਵੀ ਯਾਰ ਭਰਾ ਸਾਡੀ ਨਸ਼ਾ ਛੱਡਣ ਵਾਲੀ ਉਹਨਾਂ ਵਿੱਚ ਲਵਾਉਣ ਵਾਲੀ ਇਹ ਤੇ ਜੇ ਕੱਲ ਤੁਹਾਡਾ ਇੱਥੇ ਕੋਈ ਨੁਕਸਾਨ ਆਏ ਠੀਕ ਹੈ ਅੱਛਾ ਤੇ ਤੁਹਾਨੂੰ ਤਾ ਦੱਸੀਆ ਕਿ ਤੁਹਾਨੂੰ ਦੱਸਿਆ ਸਾਨੂੰ ਇਹਨਾਂ ਦਾ ਕੋਈ ਡਰ ਨਹੀਂ ਮਰਨ ਮਰੌਂਦਾ ਹੀ ਗੱਲ ਸਾਫ਼ ਥੀ ਜੇ ਕੱਲ ਨੂੰ ਯਾਰ ਸਾਡਾ ਕੋਈ ਨੁਕਸਾਨ ਹੋ ਜਾਂਦਾ ਇੱਕ ਤੇ ਨੌਜਵਾਨ ਆਪ ਨੁਕਸਾਨ ਕਰਕੇ ਤੇ ਮੁੰਡਿਆਂ ਤੇ ਭਾਅ ਦੇਣਗੇ ਇੱਥੋਂ ਵਾਲਿਆਂ ਦੇ ਹਾਂ ਠੀਕ ਹੈ ਸਾਰਾ ਕੰਮ ਕਰਕੇ ਇਹ ਸਰਕਾਰ ਵੀ ਜ਼ਿੰਮੇਵਾਰ ਹੈ ਤੇ ਇੱਥੋਂ ਦਾ ਪ੍ਰਸ਼ਾਸਨ ਵੀ ਸਾਰਾ ਜ਼ਿੰਮੇਵਾਰ ਹੈ ਹਾਂ ਠੀਕ ਹੈ ਠੀਕ ਹੈ ਭਾਈ ਤੇ ਵੀਡੀਓ ਪਾਈ ਜਿਹਨੇ ਕਿੰਨੇ ਇੱਥੇ ਮਲਾਜਮ ਨੇ ਸੁਪਰਡਿਟੈਂਟ ਨੇ ਹਾਂ ਠੀਕ ਹੈ ਹਾਂ ਹਾਂ ਸਾਰੇ ਇਹ ਪੰਥ ਨੂੰ ਤਾੜੀ ਇਹ ਗੱਲ ਦੱਸਣ ਲੱਗੇ ਆ ਕਿ ਕੱਲ ਨੂੰ ਸਾਡਾ ਨਕਸਾਨ ਸਿੱਧੂ ਮੂਸੇ ਵਾਲੇ ਦਾ ਨੁਕਸਾਨ ਹੋ ਗਿਆ ਜੋ ਸੱਫ ਲੰਘ ਜਾਂਦਾ ਮਗਰੋਂ ਲਕੀਰਾਂ ਕੁੱਟਣ ਦਾ ਕੋਈ ਫਾਇਦਾ ਨਹੀਂ ਹਾਂ ਠੀਕ ਆ ਠੀਕ ਆ ਵੀ ਹਾਂ ਹਾਂ ਕਦੇ ਦਾ ਨੁਕਸਾਨ ਹੋ ਗਿਆ ਕਈ ਨੌਜਵਾਨਾਂ ਦਾ ਨੁਕਸਾਨ ਹੋ ਗਿਆ ਹੁਣ ਇਹਨਾਂ ਨੂੰ ਇਹ ਕੇ ਮੈਨੂੰ ਇਹ ਵੀ ਇੱਥੇ ਗੱਲ ਸੁਣੇ ਇਹਨਾਂ ਦੱਸੀ ਏ ਕਹਿੰਦੇ ਕਿ ਮੰਤਰੀ ਤੈਨੂੰ ਲੋਕ ਸੁਣਦੇ ਬੜਾ ਦੂਜੇ ਨੰਬਰ ਤੇ ਬਾਬੇ ਤੋਂ ਬਾਅਦ ਤੇ ਇਹ ਚਾਹੁੰਦੇ ਨੇ ਕਿ ਮੰਤਰੀ ਦਾ ਵੀ ਨੁਕਸਾਨ ਕਰਾਇਆ ਜਾਵੇ ਇਹਨਾਂ ਦੇ ਮੰਨ ਲਓ ਇਹਨਾਂ ਦੀਆਂ ਅਮਰਤਪਾਲ ਦੀਆਂ ਬਾਹਾਂ ਵਾਲੀ ਕਟੀਆਂ ਜਾਣ ਬਾਹਾਂ ਹੀਆਂ ਸੀ ਹਾਂ ਠੀਕ ਹੈ ਠੀਕ ਹੈ ਹਾਂ ਹਾਂ ਗੱਲ ਮਾਤਾ ਕਹਿਣਾ ਚਾਹੁੰਨਾ ਕਿ ਜਦੋਂ ਦਾ ਮੈਂ ਅਮਰਤ ਛਕਿਆ ਹੁਣ ਮੈਂ ਅਜੇ ਤੱਕ ਹੋਰਾਂ ਦੀ ਗੱਲ ਨਹੀਂ ਕੀਤੀ ਮੈਂ ਕਿਹੜਾ ਮਾੜਾ ਕੰਮ ਕੀਤਾ ਈ ਅਮਰਤ ਹੀ ਛਕਿਆ ਸੀ ਹਾਂ ਮਤਲਬ ਸ਼ਗਰ ਚੰਗਾ ਕੰਮ ਹੀ ਕੀਤਾ ਹੈ ਭਲਾ ਹੀ ਕਰਦੇ ਆ ਆਪਾਂ ਲੋਕਾਂ ਦਾ ਮਾਤਾ ਮੈਨੂੰ ਖੇਲ ਦੇ ਵਿੱਚ ਫੇੜਤਾ ਬਿਨਾ ਮਾਲੋ ਵਿਰੋਧ ਤੋਂ ਮੈਨੂੰ ਪੁਲਿਸ ਵਾਲੇ ਮੈਨੂੰ ਕਹਿੰਦੇ ਸੀ ਕਿ ਤੇਰਾ ਕੋਈ ਕਸੂਰ ਨਹੀਂ ਸੀ ਮੈਨੂੰ ਛੱਟਿਆ ਸਾਡੇ ਤੋਂ ਗਲਤੀ ਹੋ ਗਈ ਮੈਨੂੰ ਮੂੰਹੋਂ ਵੱਡੇ ਵੱਡੇ ਅੌਸਰ ਮੈਨੂੰ ਇਹ ਗੱਲਾਂ ਕਹੀਆਂ ਕਿ ਸਾਡੇ ਤੋਂ ਗਲਤੀ ਹੋ ਗਈ ਤੇਰਾ ਕਸੂਰ ਹੀ ਕੋਈ ਨਹੀਂ ਸੀ ਹਾਂ ਹਾਂ ਤੇ ਮੈਂ ਕਿਉਂ ਦੂਸਰਾ ਸਾਬਦਾ ਕਿਹੜਾ ਕਸੂਰ ਸੀ ਉਹ ਵੀ ਅਮਰਤੀ ਚਕਾਉਂਦਾ ਸੀ ਹਾਂ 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 ਪਰ ਕਿਹੜਾ ਵੀ ਮਾੜੇ ਕੰਮ ਕਰਦਾ ਹੀ ਆਈ ਤੇ ਜਿੰਨਾ ਚੰਗੇ ਕੰਮ ਕਰਦਾ ਨੌਜਵਾਨੀ ਨੂੰ ਇਹੀ ਤੋਂ ਦਿਆਂ ਨਾਲ ਹਾਂ ਕੱਲ ਨੂੰ ਗੱਲਬਾਤ ਹੋ ਗਈ ਉਹ ਸਾਡੇ ਕੋਲ ਹੀ ਕੁਝ ਨਹੀਂ ਅਸੀਂ ਕਰਾਂਗੇ ਕੀ ਮੰਨ ਲਓ ਸਾਡਾ ਕੋਈ ਨੁਕਸਾਨ ਹੋ ਜੀ ਤੁਹਾਨੂੰ ਇਹ ਦੱਸਣਾ ਚਾਹੁੰਦੇ ਆ ਕਿ ਸਾਡੀ ਕੋਈ ਮਨ ਮਰਨ ਮੂਰਨ ਦਾ ਕੋਈ ਡਰ ਨਹੀਂ ਮਰਨਾਂ ਦੇ ਮਹਾਰਾਜ ਦੇ ਵਾਸਤੇ ਹਾਂ ਜਦੋਂ ਇਹ ਗਲ ਮਗਰ ਪੰਥ ਨੂੰ ਤੇ ਪਤਾ ਲੱਗੇ ਨਾ ਕੱਲ ਨੂੰ ਨੁਕਸਾਨ ਸਾਡਾ ਹੋ ਜੇ ਤੇ ਇਹ ਕਹਿ ਦੇਣ ਕਿ ਨਹੀਂ ਉਹ ਐ ਜੂ ਐ ਭਾਵੇਂ ਆਪ ਹੀ ਪ੍ਰਸ਼ਾਸਨ ਨੁਕਸਾਨ ਹੀ ਕਰ ਦਿੰਦਾ ਹੁੰਦਾ ਹਾਂ ਹਾਂ ਪ੍ਰਸ਼ਾਸਨ ਸਰਕਾਰਾਂ ਹੀ ਕਰਾਉਂਦੀਆਂ ਨੇ ਸਰਕਾਰਾਂ ਕਰ ਦਿੰਦੀਆਂ ਹਨ ਮਗਰ ਵਿਚਾਰਾ ਕੀ ਰੌਲਾ ਇਹਨਾਂ ਨੂੰ ਕੰਮ ਤੋਂ ਕੰਮ ਪਤਾ ਤੇ ਲੱਗੇ ਹੈ ਨਹੀਂ ਇਹਨਾਂ ਉਹਨਾਂ ਦੇ ਵਿੱਚ ਤੁਹਾਨੂੰ ਚਾਹੀਦਾ ਹੀ ਨਹੀਂ ਇਹਨਾਂ ਨੂੰ ਰੱਖਣਾ ਤੁਹਾਡੀ ਹੋਰ ਆਸ਼ਾ ਉਹਨਾਂ ਦੀ ਹੋਰ ਆ ਉਹਨਾਂ ਨੂੰ ਉਹਨਾਂ ਨੂੰ ਪਾਸੇ ਰੱਖਣ ਤੁਹਾਨੂੰ ਪਾਸੇ ਰੱਖਣਾ ਚਾਹੀਦਾ ਸੀਗਾ ਵੀ ਵਾਹ ਅਗਲੇ ਨਾ ਦੀ ਸਕੀਮ ਹੈ ਖਾਣਾ ਚੰਗੀ ਕਰਾਉਣ ਦੀ ਕਿ ਨੌਜਵਾਨਾਂ ਨੇ ਨਾ ਲੜਾਈ ਕਰਾਈਏ ਇਹ ਉਹ ਵੀ ਇਹਨਾਂ ਦੇ ਅਧਿਆਪਕ ਜੀ ਲੜ ਲੜ ਕੇ ਮਾਰਦੇ ਹਨ ਉਹਨਾਂ ਦਾ ਕੰਮ ਹੀ ਹੈ ਪ੍ਰਸ਼ਾਸਨ ਦਾ ਤੇ ਹਾਂ ਇਹ ਤਾਂ ਇਹ ਤਾਂ ਇਹ ਬ੍ਰਿਸ਼ਮਾਨ ਹੈ ਉਹ ਵੀ ਨਾ ਉਹ ਵੀ ਨਾ ਉਹ ਵੀ ਹੈਗੇ ਪੁੱਠੇ ਰਾਵਾਂ ਦੇ ਜਿਹੜੇ ਅਗਲੇ ਚੱਲੇ ਆ ਤੇ ਕੋਈ ਨਹੀਂ ਮਾਰਾਈ ਉਹਨਾਂ ਨੂੰ ਵੀ ਸਿੱਧਿਆਂ ਤੇ ਲਿਆਏਗਾ ਹਾਂ ਹਾਂ ਤੇ ਭਾਵੇਂ ਜੀ ਨੇ ਚਾਹੁੰਦੇ ਇਹ ਤੇ ਚਾਹੁੰਦੇ ਆ ਮੰਨ ਲਓ ਕਿ ਅਸੀਂ ਨਾ ਉਹਨਾਂ ਦਾ ਲੈ ਦੇ ਆਂ ਕਿ ਕੰਮ ਅਸੀਂ ਕਰਦੇ ਆਂ ਕਿ ਹੁਣ ਇੱਕੋ ਤੇ ਨੂੰ ਹੋਰ ਗੱਲ ਫਿਰ ਦੱਸਾਂ ਹਾਂ ਇਹ ਇੱਥੇ ਜੋ 2 ਮਹੀਨਿਆਂ ਦੇ ਵਿੱਚ ਜਦੋਂ ਦੇ ਅਸੀਂ ਆਏ ਆ ਉਰੋਂ ਦੀ ਇੱਥੇ 2-3 ਵਾਰ ਵੱਡੀਆਂ ਲੜਾਈਆਂ ਬਾਹਰ ਹੋਈਆਂ ਨੇ ਮੈਂ ਚਾਹੁੰਨੇ ਆਈ ਸਰਕਾਰ ਨੂੰ ਇਹ ਵੀ ਨਾਲ ਆ ਇਹ ਮੀਡੀਆ ਰਾਹੀਂ ਬੇਨਤੀ ਕਰਨਾ ਚਾਹੁੰਨੇ ਕਿ ਸਾਨੂੰ ਫਰੀਦਕੋਟ ਮੁਕਸਰ ਮੰਨ ਲਓ ਕਿ ਹੋਰ ਜੇਲ੍ਹਾਂ ਜਿਹੜੀਆਂ ਹੈਆਂ ਉਹਨਾਂ ਦੇ ਵਿੱਚ ਸਾਨੂੰ ਸ਼ਿਫਟ ਕੀਤਾ ਜਾਵੇ ਕਿ ਕਿਉਂ ਇਹ ਉਧਰ ਠੀਕ ਹੈ ਕਿ ਸਾਡੇ ਬੰਦੇ ਵੀ ਨਹੀਂ ਹੁਣ ਅੰਮ੍ਰਿਤਸਰ ਵੀ 30 ਸਾਡੇ ਨੌਜਵਾਨ ਉੱਥੇ ਬੰਦ ਨੇ ਹਾਂ ਤੇ ਅੱਜ ਸਾਰੇ ਚੈਨਲ ਵਾਲਿਆਂ ਨੂੰ ਪਾ ਠੀਕ ਆ ਮੀਡੀਆ ਦਾ ਵੀ ਆਪਣਾ ਤੈਨੂੰ ਪਤਾ ਬਹੁਤ ਸਪੋਰਟ ਕਰਦਾ ਮੀਡੀਆ ਦਾ ਵੀ ਮੈਂ ਹੁਣ ਧੰਨਵਾਦ ਅੱਜ ਕਰਨਾ ਚਾਹੁੰਨਾ ਤੇ ਦੂਜੇ ਨੰਬਰ ਤੇ ਜਿਹੜੀ ਮੈਂ ਰਿਕਾਰਡਿੰਗ ਆ ਕਰਨਾ ਪਿਆ ਨਾ ਹਾਂ ਇਹ ਸਰਕਾਰੀ ਫੋਨ ਹੈ 10 ਮਿੰਟ ਉਹਨਾਂ ਨੇ ਦਿੱਤੇ ਹੋਏ ਨੇ ਇਸੇ ਗੱਲ ਕਰ ਲਈ ਨਹੀਂ ਨਹੀਂ ਇਹ ਸਰਕਾਰੀ ਹੋ ਤਾਂ ਫੋਨ ਨਹੀਂ ਕੋਈ ਹੈਗਾ ਹੀ ਨਹੀਂ ਕਿਸੇ ਦਾ ਪੂਰਾ ਟਾਈਮ ਹੀ ਰਹਿ ਗਿਆ ਪਰ ਪਰੇਸ਼ਾਨੀ ਦੇ ਨਾ ਆਇਆ ਜੇ ਕੋਣੀ ਪੰਥਲੀ ਜੇ ਕੁਝ ਹੋ ਵੀ ਜਾਏਗਾ ਤੇ ਕੋਣੀ ਨਾਲ ਆਪਣੀ ਸੰਗਤ ਖੜੀ ਹੈ ਸਾਨੂੰ ਮਾਣ ਹੈ ਸੰਗਤ ਤੇ ਠੀਕ ਹੈ ਠੀਕ ਹੈ ਵੀ ਮੈਂ ਚੀਜ਼ ਹੈ ਪਰ ਜਲਾ ਦੇ ਵਿੱਚ ਕੋਈ ਅਸੀਂ ਡੋਲਣਾ ਨਹੀਂ ਨਾ ਅਸੀਂ ਡੋਲੇ ਆ ਅਸੀਂ ਪੰਥ ਦੀ ਪਿੱਠ ਨਹੀਂ ਲੱਗਣ ਦੇਣੀ ਜਦੋਂ ਸਾਡੇ ਨਾਲ ਖੜਾ ਠੀਕ ਹੈ ਠੀਕ ਹੈ ਤੇ ਜਿਵੇਂ ਇਹ ਲੋਕ ਕਹਿੰਦੇ ਮੰਤਰੀ ਡਰ ਗਿਆ ਮੰਤਰੀ ਭੱਜ ਗਿਆ ਮੰਤਰੀ ਅੱਜ ਵੀ ਉਵੇਂ ਉੱਥੇ ਹੀ ਖੜਾ ਹੈ ਤੇ ਮੰਤਰੀ ਕੱਲ ਵੀ ਉੱਥੇ ਖੜੇਗਾ ਮੰਤਰੀ ਦੀ ਜਮੀਰ ਜਾਗਦੀ ਹੈ ਮਰੀ ਨਹੀਂ ਹੁੰਦੀ ਜਮੀਰ ਠੀਕ ਹੈ ਠੀਕ ਹੈ ਵੀ ਜਿੱਤੇ ਕਈ ਮਾਤਾ ਮਰੀ ਜਿਹੜੇ ਮਰੀਆਂ ਜਿਹੜੇ ਜਿਉਂਦੇ ਆ ਉਹ ਮਰੀਆਂ ਵਰਗੇ ਤੇ ਜਿਹੜੇ ਮਰੇ ਉਹ ਵੀ ਜਿਉਂਦਿਆਂ ਵਰਗੇ ਇੱਥੇ ਜ਼ਮੀਰਾਂ ਦੇ ਮੁੱਲ ਪੈਂਦੇ ਨੇ ਸਰੀਰਾਂ ਦੇ ਨਹੀਂ ਪੈਂਦੇ ਆ ਆਹ ਉਹ ਜਿੰਨਾਂ ਦੇ ਵਿੱਚ ਇਹਨਾਂ ਨੇ ਸਾਨੂੰ ਰੱਖਿਆ ਹੈ ਚਿੱਟੇ ਦਾ ਮੁੰਡੇ ਕੰਮ ਕਰਦੇ ਮਤਲਬ ਚਿੱਟੇ ਵਾਲੇ ਨੇ 40 50 50 ਕਿਲੋਆਂ ਆ